ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ। ਤੇ ਅਸੀਂ ਵੀ ਚੱਲੇ ਆਂ ਬਾਬਾ ਜੀ ਦੇ ਵਿਆਹ ਤੇ ਦੋ ਤਿੰਨ ਵਾਰੀ ਤਿਆਰ ਹੋ ਗਏ ਆ। ਜਦੋਂ ਤਿਆਰ ਹੋ ਕੇ ਤੁਰਨ ਤੁਰਨ ਲੱਗਦੇ ਆ, ਉਦੋਂ ਮੀਂਹ ਆ ਜਾਂਦਾ ਵਾ। ਤੇ ਮੀਂਹ ਨੇ ਚਾਰ ਚੁਫੇਰੇ ਬਹੁਤ ਜਿਹੜਾ ਵਾ ਨਾ ਮਾੜਾ ਹਾਲਾਤ ਕਰਤਾ ਵਾ। ਤੇ ਹੁਣ ਚੱਲੇ ਅਸੀਂ ਅਸੀਂ ਬਾਬਾ ਜੀ ਦੇ ਵਿਆਹ ਤੇ। ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਮੀਂਹ ਫੇਰ ਆ ਗਿਆ ਵਾ। ਤੇ ਜਿਹੜੇ ਆ ਜਵਾਕ, ਉਹਨਾਂ ਜਿੱਦ ਕੀਤੀ, ਉਹ ਰੋਈ ਜਾਣ ਡੇ ਕਿ ਖਰੇ ਜਾਣਾ ਹੀ ਨਹੀਂਗਾ। ਤੇ ਮੀਂਹ ਹੁਣ ਹਟਿਆ ਵਾ ਤੇ ਮੈਂ ਕਿਹਾ ਚਲੋ ਅਸੀਂ ਆਪਣੇ ਚਾਹਣ ਵਾਲਿਆਂ ਦੇ ਨਾਲ ਥੋੜ੍ਹਾ ਜਿਹਾ ਵਲੋਗ ਵੀ ਸਾਂਝਾ ਕਰ ਲਈਏ। ਤੇ ਅੱਜ ਬਾਬਾ ਜੀ ਦੇ ਵਲੋਗ ਬਣਾਵਾਂਗੇ ਜਾ ਕੇ। ਤੇ ਹੁਣ ਵੇਖਦੇ ਆਂ ਵੀ ਸਰਬ ਤਿਆਰ ਹੋਈ ਆ ਕਿ ਨਹੀਂ ਅਜੇ, ਕਿਉਂਕਿ ਤੁਹਾਨੂੰ ਪਤਾ ਵਾ ਜਿਹੜੀਆਂ ਬੀਬੀਆਂ ਜ਼ਿਆਦਾ ਟਾਈਮ ਲਾ ਦਿੰਦੀਆਂ ਤਿਆਰ ਹੋਣ ਲੱਗੀਆਂ। ਬੰਦਿਆਂ ਦਾ ਕੀ ਹੈ, ਇੱਕ ਪਰਨਾ ਬੰਨ੍ਹਣਾ ਬਸ ਤੇ ਕੱਪੜੇ ਪਾ ਲਓ ਨਹਾ ਕੇ। ਤੇ ਇਹਨਾਂ ਨੇ ਤਿਆਰ ਹੁੰਦਿਆਂ ਤੇ ਵੇਖਦੇ ਆਂ ਜੀ ਸਰਬ ਹੋਈ ਤਿਆਰ ਕਿ ਨਹੀਂ। ਲਓ, ਸਰਬ ਤੇ ਚੁੰਨੀਆਂ ਖਿਲਾਰ ਖਿਲਾਰ ਵੇਖਣ ਡਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲੀਏ?
ਜਾਣਾ ਪੈਣਾ, ਮੈਂ ਤੇ ਆਖਿਆ ਅਜੇ ਤਿਆਰ।
ਨਹੀਂ ਹੋ ਗਏ ਤਿਆਰ, ਜੁੱਤੀ ਪਾਉਣ ਵਾਲੀ ਰਹਿ ਗਈ ਬਸ।
ਤੇ ਕਾਕਾ ਕਿੱਥੇ ਆ?
ਕਾਕਾ ਵੇਖੋ ਇੱਥੇ।
ਸਰਤਾਜ ਜੀ, ਕੈਸੇ ਹੋ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੇ।
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਅੱਜ ਕਿੱਥੇ ਚੱਲਿਆ ਸਰਤਾਜ ਵੀਰ?
ਬਾਬੇ ਦੇ ਵਿਆਹ।
ਨਹੀਂ, ਉੱਚੀ ਦੱਸੀਦਾ ਨਾ।
ਬਾਬੇ ਦੇ ਵਿਆਹ ਤੇ।
ਬਾਬੇ ਦੇ ਵਿਆਹ ਤੇ ਚੱਲਿਆ ਵਾਂ। ਤੇ ਉੱਥੋਂ ਕੀ ਕੁਛ ਖਾਣਾ ਅੱਜ ਫੇਰ?
ਖਾ ਲਾਂਗੇ ਤੇ ਲਿਆਵਾਂਗੇ।
ਜੋ ਮਿਲੂਗਾ।
ਤੇ ਖਿਡੌਣਾ ਖਿਡੌਣਾ ਵੀ ਲਿਆਉਣਾ ਕੋਈ?
ਖਿਡੌਣਾ ਨਹੀਂ ਮੈਂ ਲੈਣਾ।
ਕੀ ਲੈਣਾ?
ਗੇਮ ਲੈਣੀ ਹੈ।
ਗੇਮ ਲੈਣੀ ਆ? ਕੀ ਲੈਣਾ ਉੱਥੋਂ?
ਡੇਢ ਸੌ ਵਾਲੀ ਗੇਮ।
ਡੇਢ ਸੌ ਵਾਲੀ ਗੇਮ ਕਿਹੜੀ ਭਲਾ? ਸਰਤਾਜ, ਤੂੰ ਏਦਾਂ ਲੱਗਦਾ ਡਿੱਗ ਜਾਣਾ ਵਾ।
ਨਹੀਂ ਡਿੱਗਦਾ।
ਹੈਂ?
ਨਹੀਂ ਡਿੱਗਦਾ।
ਭਾ ਕਿੱਥੇ ਆ?
ਹਾਂ।
ਏਕਮ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹਨਾ?
ਕੀ ਪੜੀ?
ਪਿਆਰ ਭਰੀ ਗਿਆ। ਚਲੋ ਸਰਬ।
ਹਾਂਜੀ, ਚਲੋ।
ਸਰਬ ਨੇ ਲਾ ਲਿਆ ਚਸ਼ਮਾ।
ਲਾਉਣਾ ਪੈਂਦਾ।
ਆਹੋ ਜੀ। ਚਲੋ ਫਿਰ ਬਾਕੀ ਵਲੋਗ ਅਸੀਂ ਉੱਥੇ ਬਾਬਾ ਜੀ ਦੇ ਬਣਾਵਾਂਗੇ ਜਾ ਕੇ।
ਏਕਮ, ਮੈਨੂੰ ਮੈਂ ਜੁੱਤੀ ਕੱਢ ਦਿਆ, ਦੂਸਰੀ ਪਤਾ ਨਹੀਂ।
ਠੀਕ ਆ ਸਰਤਾਜ? ਉਹ ਰਹਿਣ ਦੋ ਸਗੋਂ, ਹੈ ਉਹ ਜੁੱਤੀ, ਉਹ ਰਹਿਣ ਦੋ।
ਵਾਹਿਗੁਰੂ ਵਾਹਿਗੁਰੂ। ਅਸੀਂ ਆ ਗਏ ਹਾਂ ਜੀ ਇੱਥੇ ਬਾਬਾ ਜੀ ਦੇ ਵਿਆਹ ਤੇ ਇੱਧਰ ਲੰਗਰ ਦੀ ਤਿਆਰੀ ਬਿਲਕੁਲ ਚੱਲ ਰਹੀ ਆ। ਪਿੰਡ ਕੋਟਲਾ ਮੂਸਾ ਵੱਲੋਂ ਲੰਗਰ ਲਾਇਆ ਗਿਆ ਵਾ ਬਾਬਾ ਜੀ ਦੇ ਵਿਆਹ ਤੇ। ਤੇ ਇੱਧਰ ਬਾਬਾ ਜੀ ਦੇਣ ਡੇ ਆ ਪ੍ਰਸ਼ਾਦ, ਤੇ ਪ੍ਰਸ਼ਾਦ ਲੈਂਦੇ ਆ ਹੁਣ। ਬਾਬਾ ਜੀ ਕਹਿੰਦੇ ਵੀ ਵੀਡੀਓ ਬਣਾਓ। ਲਓ ਜੀ ਬਾਬਾ ਜੀ, ਅਸੀਂ ਵੀਡੀਓ ਬਣਾ ਦਿੰਦੇ ਆ। ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ ਕਹਿਣ ਡਏ ਆ ਵਾਹਿਗੁਰੂ ਜੀ ਲੰਗਰ ਛਕ ਕੇ, ਲੰਗਰ ਛਕ ਕੇ ਆ ਲਾ ਲਓ ਗੱਡੀਆਂ ਸਾਈਡ ਤੇ, ਲੰਗਰ ਛਕ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਏਕਮ ਪ੍ਰਸ਼ਾਦ ਲੈ ਤਾਜ ਤੂੰ ਵੀ ਲੈ ਸਰਬ। ਆ ਜਾਓ ਹੁਣ ਪ੍ਰਸ਼ਾਦਾ ਛਕੀਏ। ਚਲੋ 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 ਅੰਦਰ। ਤੇ ਮੀਂਹ ਨੇ ਤਾਂ ਕਾਫੀ ਕੰਮ ਖਰਾਬ ਕੀਤਾ ਵਾ। ਮੀਂਹ ਚਾਰ ਚੁਫੇਰੇ ਮੀਂਹ ਆ, ਮੀਂਹ ਦਾ ਪਤਾ ਨਹੀਂ ਲੱਗਣ ਡਿਆ ਕੀ ਬਣ ਡਿਆ ਕੀ ਨਹੀਂ ਬਣ ਡਿਆ। ਤੇ ਫੇਰ ਵੀ ਸੰਗਤਾਂ ਜਿਹੜੀਆਂ ਬਾਬੇ ਜੀ ਦੇ ਵਿਆਹ 'ਤੇ ਆਉਣ ਡੀਆਂ ਵਾ ਦਰਸ਼ਨ ਮੇਲਿਆਂ ਨੂੰ। ਤੇ ਇਹ ਨਹੀਂ ਵੀ ਇੱਕ ਪਿੰਡ, ਜਿੰਨੇ ਵੀ ਇਸ ਰੋਡ 'ਤੇ ਪਿੰਡ ਵਾ, ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕਰਕੇ ਤੇ ਲੰਗਰਾਂ ਦੀ ਤਿਆਰੀ ਕੀਤੀ ਆ। ਤੇ ਹੁਣ ਮੀਂਹ ਨਾ ਹੀ ਪਵੇ, ਕਿਉਂਕਿ ਹੁਣ ਥੋੜ੍ਹਾ ਬਹੁਤਾ ਹਟਿਆ ਵਾ, ਤੇ ਨਾ ਹੀ ਪਵੇ ਤੇ ਚਲੋ ਚੰਗੀ ਗੱਲ ਵਾ। ਤੇ ਸਰਤਾਜ ਮੈਨੂੰ ਦੱਸਣ ਡਿਆ ਵੀ ਇੱਥੇ ਬਹਿ ਮੇਰੇ ਲਾਗੇ ਪਾਪਾ। ਤੇ ਸੰਗਤ ਲੰਗਰ ਛਕ ਕੇ ਤੇ ਜਾਣ ਡਈ ਆ। ਇਹ ਆ ਵੀ ਵਾਹਿਗੁਰੂ ਦੀ ਕਿਰਪਾ ਵਾ, ਕਿਉਂਕਿ ਬਾਬਾ ਨਾਨਕ ਜੀ ਨੇ ਜਿਹੜਾ ਵੀਹਾਂ ਰੁਪਈਆਂ ਦਾ ਲੰਗਰ ਚਲਾਇਆ ਸੀ ਨਾ, ਉਹ ਅਜੇ ਤੱਕ ਨਹੀਂ ਮੁੱਕਣ ਡਿਆ।
ਗੁਰੂ ਦੇ ਲੰਗਰ ਚੱਲਣ ਡਏ ਆ, ਭੰਡਾਰੇ ਖੁੱਲ੍ਹੇ ਚੱਲਦੇ ਆ।
ਤੇ ਸਾਰਿਆਂ ਨੂੰ ਇਹੀ ਆ ਕਿ ਬਾਬੇ ਦੇ ਵਿਆਹ ਦੀ ਲੱਖ ਲੱਖ ਵਧਾਈ ਹੋਵੇ
ਗਰਮਾ ਗਰਮ ਚਣਿਆਂ ਦੀ ਸਬਜ਼ੀ, ਆਲੂ, ਖੀਰ,
ਤੇ ਸਾਰੇ ਵਧੀਆ ਰਹਿਣ।
ਗਰਮਾ ਗਰਮ ਪ੍ਰਸਾਦਾ। ਉਹ ਭਾਈ ਲਾ ਲਓ ਠਹਿਰ ਤੇ ਕੋਠੇ ਪ੍ਰਸਾਦਾ ਛਕ ਕੇ ਜੀ।
ਇੱਕ ਵਾ ਜੀ ਬੇਨਤੀ ਕਿ ਲੰਗਰ ਦੇ ਵਿੱਚ ਬਹਿ ਕੇ ਦਾਲ ਸਬਜ਼ੀ ਪ੍ਰਸ਼ਾਦਾ ਓਨਾ ਹੀ ਲਓ ਜਿਹੜਾ ਜਿੰਨਾ ਕਿ ਖਾਧਾ ਜਾਣਾ ਵਾ, ਤੇ ਜਿਹੜਾ ਅਸੀਂ ਵੱਧ ਲੈ ਲੈਂਦੇ ਹਾਂ ਉਹ ਫਿਰ ਵੇਸਟ ਹੀ ਜਾਂਦਾ ਵਾ। ਵਾਹਿਗੁਰੂ ਵਾਹਿਗੁਰੂ। ਸਰਤਾਜ ਕੀ ਸੋਚਣ ਡਿਆ? ਆ ਜਾ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੰਗਰ ਛਕ ਕੇ ਵੀਰ ਜੀ, ਲੰਗਰ ਛਕ ਕੇ। ਤੇ ਅਸੀਂ ਲਿਆ ਵਾ ਲੰਗਰ ਛਕ ਤੇ ਹੁਣ ਅਸੀਂ ਚੱਲੇ ਹਾਂ ਜੀ ਬਟਾਲੇ ਵੱਲ ਨੂੰ। ਤੇ ਬਹੁਤ ਸੰਗਤ ਆਉਣ ਡਈ ਆ, ਭਾਵੇਂ ਮੀਂਹ ਪਿਆ ਹੀ ਆ, ਸੰਗਤ ਬਹੁਤ ਜ਼ਿਆਦਾ ਆਉਣ ਡਈ ਜਾਣ ਡਈ ਆ। ਤੇ ਹੁਣ ਅਸੀਂ ਜਾਵਾਂਗੇ ਜੀ ਬਟਾਲੇ ਵਾਲੀ ਸਾਈਡ ਤੇ ਉੱਥੇ ਜਾ ਕੇ ਫੇਰ ਵੀਡੀਓ ਬਣਾਵਾਂਗੇ। ਸਿਰ ਢੱਕ ਸਰਬ। ਉੱਥੇ ਜਾ ਕੇ ਤੇ ਫੇਰ ਵੀਡੀਓ ਬਣਾਵਾਂਗੇ, ਤੇ ਜੇ ਮੀਂਹ ਨਾ ਪਿਆ ਤੇ। ਆਹ ਹੈਗਾ ਜੇ ਪਿੰਡ, ਇਹ ਪਿੰਡ ਹੈਗਾ ਜੇ ਦਵਾਨੀਵਾਲ ਕਲਾਂ। ਪਿੰਡ ਦਵਾਨੀਵਾਲ ਕਲਾਂ ਨੇ ਵੀ ਲੰਗਰ ਬਹੁਤ ਵਧੀਆ ਲਾਇਆ। ਤੇ ਇੱਥੇ ਵੀ ਡਏ ਆ ਜੀ ਛਕਣ। ਏਕਮ ਦੇ ਚਾਚਾ ਜੀ, ਏਕਮ ਬਾਏ ਬਾਏ। ਤੇ ਲੰਗਰ ਹਰ ਇੱਕ ਥਾਂ ਹੀ ਚੱਲਣ ਡਿਆ, ਬਹੁਤ ਸੇਵਾ ਕਰਨ ਡੇ ਆ ਜੀ। ਤੇ ਇੱਧਰੋਂ ਤੁਹਾਨੂੰ ਮੈਂ ਵਿਖਾਉਣਾ ਜੀ ਲੰਗਰ ਦੀ ਵੀਡੀਓ, ਥਾਲੀਆਂ ਦੀ ਵੀਡੀਓ ਬਣਾਉਣਾ, ਉਹ ਵੀ ਵੇਖਿਓ। ਵਾਹਿਗੁਰੂ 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 ਜੀ। ਲੰਗਰ ਛਕ ਕੇ, ਲੰਗਰ ਛਕ ਕੇ ਆ ਜਾਓ। ਫਿਰ ਇੱਧਰੋਂ ਦੀ ਵੀਡੀਓ ਬਣਾਉਂਦੇ ਆ ਜੀ ਪਾਣੀ ਵਾਸਤੇ। ਤੇ ਇੱਧਰ ਸਬਜ਼ੀਆਂ, ਦਾਲਾਂ, ਮਟਰ ਪਨੀਰ, ਤੇ ਇੱਧਰ ਆ ਜੀ ਪ੍ਰਸ਼ਾਦੇ। ਤੇ ਆ ਬਾਬਾ ਜੀ ਡਏ ਆ ਜੀ ਸੇਵਾ ਕਰਨ। ਤੇ ਸਾਧ ਸੰਗਤ ਜੀ ਸਾਰੀ ਛਕ ਕੇ ਜਾਓ। ਆ ਵੀਰ ਕੈਮਰਾਮੈਨ ਵੀਡੀਓ ਡਿਆ ਬਣਾਉਣ ਤੇ ਅਸੀਂ ਇਹਦੀ ਵੀਡੀਓ ਬਣਾਤੀ ਆ। ਤੇ ਸਾਰੇ ਹੀ ਬੜੀ ਸੇਵਾ ਕਰਨ ਦੇ। ਤੇ ਹੁਣ ਅਸੀਂ ਆ ਗਏ ਹਾਂ ਬਟਾਲੇ, ਤੇ ਬਟਾਲੇ ਇੰਨਾ ਕੁ ਜ਼ਿਆਦਾ ਮੀਂਹ ਆ ਗਿਆ ਵਾ ਕਿ ਅਸੀਂ ਖੜ੍ਹੇ ਆ ਹੁਣ ਪੰਪ 'ਤੇ, ਪੈਟਰੋਲ ਪੰਪ 'ਤੇ ਖੜ੍ਹੇ ਹਾਂ। ਤੇ ਇੱਥੇ ਦੀ ਵੀਡੀਓ ਆ ਤੁਹਾਨੂੰ ਮੈਂ ਵਿਖਾ ਲੈਣ ਡਿਆ। ਸਾਰੀ ਸੰਗਤ ਇੱਥੇ ਆਣ ਕੇ, ਜਿੰਨੀ ਵੀ ਆਈ ਹੈ ਸੰਗਤ, ਉਹਦੇ ਵਿੱਚੋਂ ਜਿੰਨੀ ਇੱਥੇ ਵੜ ਸਕੀ ਆ ਪੰਪ ਦੇ ਵਿੱਚ ਤੇ ਥੱਲੇ ਆਣ ਕੇ ਖੜ੍ਹ ਗਈ ਆ। ਤੇ ਇੱਧਰ ਸਾਡੀ ਵੀ ਸੰਗਤ ਖਲੋਤੀ ਆ। ਮੂਡ ਆਫ ਹੋ ਗਿਆ ਇਹਨਾਂ ਦਾ ਮੀਂਹ ਦਾ ਕਰਕੇ, ਪਰ ਫਿਰ ਵੀ ਜੋ ਮਾਲਕ ਨੂੰ ਮਨਜ਼ੂਰ ਆ ਉਹੀ ਹੋਣਾ। ਤੇ ਹੁਣ ਪੰਪ 'ਤੇ ਖੜ੍ਹੇ ਆ, ਵੇਖੋ ਹੁਣ ਕਦੋਂ ਹਟਦਾ ਮੀਂਹ ਤੇ ਕਦੋਂ ਅਸੀਂ ਇੱਥੋਂ ਫਿਰ ਗਾੜੀ ਵੇਖਦੇ ਹਾਂ ਵਿਆਹ। ਕਮਣ ਲਓ ਜੀ, ਆ ਗਏ ਆ ਅਸੀਂ ਬਾਬਾ ਜੀ ਦਾ ਵਿਆਹ ਵੇਖ ਕੇ ਤੇ ਚੰਗੀ ਤਰ੍ਹਾਂ ਭਿੱਜ ਗਏ ਆ।
ਸਾਢੇ ਪੰਜ ਵਜੇ ਆਏ ਆ।
ਉਹ ਸਾਢੇ ਪੰਜ ਹੋ ਗਏ ਸਾਨੂੰ ਜੀ। ਤੇ ਕਿੱਦਾਂ ਦਾ ਰਿਹਾ ਏਕਮ? ਇੱਧਰ ਤੇ ਆ। ਸਰਤਾਜ, ਸਰਤਾਜ ਇੱਧਰ ਆ, ਟਰੈਕਟਰ ਵਿਖਾਈਏ, ਇੱਧਰ ਲੈ ਕੇ ਆਈ।
ਨਹੀਂ ਨਹੀਂ, ਇੱਧਰ ਆ, ਛੇਤੀ ਆ, ਫਿਰ ਮੈਂ ਬੰਦ ਕਰਨਾ। ਆ ਜਾ ਜਲਦੀ ਪੁੱਤ, ਮੀਂਹ ਪੈਣ ਡਿਆ ਮੇਰੇ ਤੇ। ਇਹਨੂੰ ਮੈਂ ਕਿਹਾ ਮੀਂਹ ਪੈਣ ਡਿਆ, ਆ ਜਾ ਜਲਦੀ। ਤਾਜ ਦੀ ਵੀਡੀਓ 'ਚ ਵਿਖਾਲ ਦੇਣਾ ਨਾ ਵੀ ਤਾਜ ਕੀ ਲੈ ਗਿਆ। ਤਾਜ ਲਿਆ ਲਿਆ ਲਿਆ, ਜਲਦੀ ਲਿਆ। ਸਰਤਾਜ ਲੈ ਕੇ ਆਇਆ ਜੀ ਟਰੈਕਟਰ ਨਾਲ ਟਰਾਲੀ, ਉਹ ਲੈ ਕੇ ਆਇਆ ਜਮੈਟਰੀ ਤੇ ਘੜੀ। ਤੇ ਸਰਤਾਜ ਤੇਰਾ ਪੱਖਾ ਕਿੱਥੇ? ਪੱਖਾ ਵਿਖਾਇਆ ਹੀ ਨਹੀਂ। ਨਾਲ ਲੈ ਕੇ ਆਇਆ ਜੀ ਪੱਖਾ, ਚਲਾ ਕੇ ਵਿਖਾ ਨਾ ਲਾਗੇ ਆਣ ਕੇ ਵਿੱਚ ਲੈ, ਵਿੱਚ ਤੇ ਆਉਣ ਨਹੀਂ ਡਿਆ ਉਹਨੂੰ ਯਾਰ। ਤੇ ਲਓ ਜੀ, ਹੁਣ ਅਸੀਂ ਲਾਈਏ ਕੱਪੜੇ, ਮੀਂਹ 'ਚ ਭਿੱਜ ਗਏ ਆ। ਤੇ ਸਾਰਿਆਂ ਨੂੰ ਬਾਬੇ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ ਤੇ ਵਧਾਈਆਂ। ਠੀਕ ਆ ਜੀ, ਮਿਲਾਂਗੇ ਅਗਲੇ ਨਵੇਂ ਵਲੌਗ ਦੇ ਨਾਲ ਤੇ ਨਵਾਂ ਵਲੌਗ ਬਣਾਵਾਂਗੇ ਤੇ ਫਿਰ ਮਿਲਦੇ ਹਾਂ ਨਵੇਂ ਵਲੌਗ ਨਾਲ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।